ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲਮੇ ਨੂੰ ਪਾਉਣ ਲੱਗੇ। ਬਾਜਾਂ ਬਾਝੋਂ ਦੇਖ ਆਏ ਨੇ ਅਸਮਾਨ ਸੁੰਨਾ, ਝੁਣ ਤਿੱਤਰਾਂ ਦੇ ਉੱਚੀਆਂ ਉਡਾਰੀਆਂ ਲਾਉਣ ਲੱਗੇ।
ਮੈਂ ਪਸੰਦ ਤਾਂ ਬਾਈ ਨੂੰ ਸ਼ੁਰੂ ਤੋਂ ਕਰਦਾ ਸੀ, ਪਰ ਮੈਂ ਗਾਉਣਾ ਹੁਣ ਜੀ ਸਟਾਰਟ ਕੀਤਾ। ਸਿੱਧੂ ਮੂਸੇਵਾਲੇ ਬਾਈ ਦੀ ਰੀਲ ਪਾਈ ਸੀ, ਮੈਂ ਛੱਲਾ ਗਾਇਆ ਸੀ ਅਤੇ ਮੈਨੂੰ ਕਈ ਵੀਰਾਂ ਨੇ ਕਮੈਂਟ ਕੀਤੇ ਕਿ ਬਾਈ ਨਾਲ ਆਵਾਜ਼ ਮਿਲਦੀ ਹੈ, ਅਤੇ ਇਸ ਲਈ ਮੈਂ ਹੋਰ ਸਿੱਧੂ ਬਾਈ ਦੇ ਗਾਣੇ ਗਾਏ ਅਤੇ ਇੱਦਾਂ ਮਿਲੀਅਨ ਜਾਂਦੇ ਰਹੇ ਵਿਊ ਅਤੇ ਵਧੀਆ ਲੱਗਦਾ ਬਾਈ।
ਸੱਪਾਂ ਵਾਂਗੂ ਵੈਰੀ ਔਂਸਰ ਚੱਕਣ ਲੱਗੇ। ਭੋਲੇ ਸੀ ਜੋ ਜੁੱਤੀ ਵਾਲੀਆਂ ਲੋਕਾਂ ਨੇ, ਕੁਝ ਕੁ ਵਕਤ ਲਈ ਹੱਥਾਂ 'ਤੇ ਹਥਿਆਰ ਛੱਡੇ ਆਏ।
ਬਾਈ ਸਿੱਧੂ ਬਾਈ ਨਾਲ ਕੰਪੈਰੀਜ਼ਨ ਕਰਦੇ ਨੇ, ਪਰ ਬਟ ਮੈਂ ਉਹਨਾਂ ਦੇ ਪੈਰਾਂ ਵਰਗਾ ਵੀ ਨਹੀਂ ਹੈਗਾ, ਅਤੇ ਬਾਕੀ ਵਧੀਆ ਲੱਗਦਾ ਕਿ ਇੰਨਾ ਲੋਕ ਪਿਆਰ ਕਰ ਰਹੇ।
ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ।
ਦਾ ਇੱਥੇ ਮਿਊਜ਼ਿਕ ਤਾਂ ਹੈਗਾ ਵਾ, ਪਰ ਸਪੋਰਟ ਨਹੀਂ ਕਰਦੇ ਇੱਥੇ ਜਿਹੜੇ ਜ਼ਿਆਦਾਤਰ ਸਿੰਗਰ ਹੈ ਨਾ, ਸਪੋਰਟ ਨਹੀਂ ਕਰਦੇ। ਜ਼ਿਆਦਾਤਰ ਬਾਹਰ ਵਾਲੇ ਵੀਰਾਂ ਦੇ ਮੈਸੇਜ ਆਉਂਦੇ ਨੇ ਕਿ ਤੂੰ ਇੱਦਾਂ ਬੌਂਡ ਹੋ ਰਿਹਾ ਹੈ ਨਾ, ਜਿੱਦਾਂ ਇੱਦਾਂ, ਪਰ ਬੌਂਡ ਨਹੀਂ ਨਾ ਹੋਣਾ। ਮੈਂ ਇਹੋ ਸੋਚਿਆ ਸ਼ੁਰੂ ਤੋਂ ਕਿ ਚਲੋ ਬਾਹਰ ਜਾ ਕੇ ਆਈਲੈਟਸ ਵਗੈਰਾ ਕਰਕੇ ਉੱਥੋਂ ਸਟਾਰਟਿੰਗ ਕਰਾਂ ਗਾਣਿਆਂ ਦੀ। ਹਾਂਜੀ, ਗਾਇਕੀ ਦੀ ਤਾਂ ਮੈਂ ਬਹੁਤ ਚਿਰਾਂ ਦੀ, ਉਦੋਂ ਮੈਂ ਫਿਫਥ ਸਿਕਸਥ ਕਲਾਸ 'ਚ ਹੁੰਦਾ ਸੀ, ਉਦੋਂ ਦੀ ਮੈਂ ਸਕੂਲ ਟਾਈਮ ਤੋਂ ਲੈ ਰਿਹਾ ਕਲਾਸਿਸ, ਅਤੇ ਹੁਣ ਮੈਂ ਇੱਥੇ ਬਟਾਲੇ ਸ਼ਸ਼ੀਕਾਂਤ ਸਰ ਨੇ, ਉਹਨਾਂ ਕੋਲ ਮੈਂ ਗਿਆਨ ਲੈ ਰਿਹਾ ਗਾਇਕੀ ਦਾ।
ਸਤਿ ਸ਼੍ਰੀ ਅਕਾਲ, ਰੋਜ਼ਾਨਾ ਸਪੋਕਸਮੈਨ ਦੇਖਦੇ ਪਏ ਹੋ ਤੇ ਮੈਂ ਹਾਂ ਤੁਹਾਡੇ ਨਾਲ ਇੰਤੇ ਲੂਥਰਾ। ਅੱਜ ਆਪਣੇ ਦਰਸ਼ਕਾਂ ਨੂੰ ਉਸ ਨੌਜਵਾਨ ਨਾਲ ਮਿਲਾਵਾਂਗੇ ਜਿਹੜਾ ਕਿ ਮਰਹੂਮ ਪੰਜਾਬ ਦਾ ਗਾਇਕ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਗਾਉਂਦਾ ਹੈ। ਥੋੜੀ ਬਹੁਤ ਆਵਾਜ਼ ਵੀ ਮਿਲਦੀ ਹੈ, ਪਰ ਲੋਕ ਇਸ ਨੂੰ ਸੋਸ਼ਲ ਮੀਡੀਆ ਤੇ ਪਸੰਦ ਜ਼ਿਆਦਾ ਕਰਦੇ ਆ। ਸੋਸ਼ਲ ਮੀਡੀਆ ਦਾ ਸਹਾਰਾ ਲਿਆ ਤਾਂ ਇਹ ਨੌਜਵਾਨ ਵਾਇਰਲ ਹੋ ਗਿਆ। ਖੁਦ ਆਪਣੇ ਪੇਜ ਤੋਂ ਤੇ ਵਾਇਰਲ ਹੋਇਆ ਹੀ, ਹੋਰ ਵੀ ਕਈ ਐਸੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਜਿਨ੍ਹਾਂ ਨੇ ਇਸ ਨੌਜਵਾਨ ਦੀ ਜਿਹੜੀ ਵੀਡੀਓ ਆਪਣੇ ਪਲੇਟਫਾਰਮ ਤੇ ਪਾਈ ਤਾਂ ਮਿਲੀਅਨਸ ਜਿਹੜੇ ਸੀ ਲੋਕ ਦੇਖਣ ਵਾਲੇ, ਉਹਨਾਂ ਨੇ ਸਰਾਹਨਾ ਕੀਤੀ। ਅੱਜ ਦਰਸ਼ਕਾਂ ਨੂੰ ਵੀ ਮਿਲਾਵਾਂਗੇ ਤੇ ਇਹਦੇ ਬਾਰੇ ਵੀ ਜਾਣਾਂਗੇ ਤੇ ਇਹਦੀ ਗਾਇਕੀ ਬਾਰੇ ਵੀ ਜਾਣਾਂਗੇ। ਗੱਲਬਾਤ ਕਰ ਲੈਂਦੇ ਆ ਇਸੇ ਨੌਜਵਾਨ ਨਾਲ। ਕੀ ਨਾਂ ਜੀ?
Ujjwal ਸਿੰਘ ਨਾਂ ਜੀ ਮੇਰਾ।
Ujjwal, Sidhu Moosewala ਨੂੰ ਹੀ ਕਿਉਂ ਟੱਚ ਕੀਤਾ?
ਕਿਉਂਕਿ ਉਹਨਾਂ ਦੀ ਕਲਮ ਬੇਬਾਕ ਸੀ ਨਾਲੇ, ਅਤੇ ਅੱਜ ਦੇ ਅੱਜ ਦੇ ਮਤਲਬ ਜੋ ਚੱਲ ਰਿਹਾ ਨਾ ਸਾਰਾ ਹਿਸਾਬ ਕਿਤਾਬ, ਅਤੇ ਉਹ ਟੋਪ 'ਤੇ ਸੀ ਵੀਰੇ, ਹੈ ਨਾ, ਅੱਜ ਦੀ ਜਨਰੇਸ਼ਨ ਦੇ ਵਿੱਚ ਟੋਪ 'ਤੇ ਸੀ ਉਹ।
ਕਈ ਨੌਜਵਾਨ ਲਾਈਕਸ, ਕਮੈਂਟਸ, ਵਿਊਜ਼ ਤੇ ਸ਼ੋਹਰਤ ਲੈਣ ਲਈ ਸਿੱਧੂ ਮੂਸੇਵਾਲੇ ਦਾ ਨਾਮ ਇਸਤੇਮਾਲ ਕਰਦੇ ਹੋ। ਤੁਸੀਂ ਵੀ ਇਸੇ ਸੋਚ ਨਾਲ ਆਏ ਹੋ ਕਿ ਜਾਂ ਸੱਚੀ ਮੁੱਚੀ ਸਿੱਧੂ ਨੂੰ ਪਸੰਦ ਕਰਦੇ ਸੀ?
ਨਹੀਂ, ਮੈਂ ਪਸੰਦ ਤਾਂ ਬਾਈ ਨੂੰ ਸ਼ੁਰੂ ਤੋਂ ਕਰਦਾ ਸੀ, ਪਰ ਮੈਂ ਗਾਉਣਾ ਹੁਣ ਜੀ ਸਟਾਰਟ ਕੀਤਾ। ਸਿੱਧੂ ਮੂਸੇਵਾਲੇ ਬਾਈ ਦੀ ਰੀਲ ਪਾਈ ਸੀ, ਮੈਂ ਛੱਲਾ ਗਾਇਆ ਸੀ ਅਤੇ ਮੈਨੂੰ ਕਈ ਵੀਰਾਂ ਨੇ ਕਮੈਂਟ ਕੀਤੇ ਕਿ ਬਾਈ ਨਾਲ ਆਵਾਜ਼ ਮਿਲਦੀ ਹੈ, ਅਤੇ ਇਸ ਲਈ ਮੈਂ ਹੋਰ ਸਿੱਧੂ ਬਾਈ ਦੇ ਗਾਣੇ ਗਾਏ ਅਤੇ ਇੱਦਾਂ ਮਿਲੀਅਨ ਜਾਂਦੇ ਰਹੇ ਵਿਊ ਅਤੇ ਵਧੀਆ ਲੱਗਦਾ ਬਾਈ ਬਾਈ ਸਿੱਧੂ ਬਾਈ ਨਾਲ ਕੰਪੈਰੀਜ਼ਨ ਕਰਦੇ ਨੇ, ਪਰ ਬਟ ਮੈਂ ਉਹਨਾਂ ਦੇ ਪੈਰਾਂ ਵਰਗਾ ਵੀ ਨਹੀਂ ਹੈਗਾ। ਅਤੇ ਬਾਕੀ ਵਧੀਆ ਲੱਗਦਾ ਕਿ ਇੰਨਾ ਲੋਕ ਪਿਆਰ ਕਰ ਰਹੇ ਨੇ ਅਤੇ ਮੈਂ ਹੋਰ ਕੋਸ਼ਿਸ਼ ਕਰਾਂਗਾ ਕਿ ਹੋਰ ਇੰਪਰੂਵਮੈਂਟ ਕਰਕੇ ਸਿੱਧੂ ਬਾਈ ਦੇ ਗਾਣੇ ਗਾ ਕੇ ਅਤੇ ਲੋਕਾਂ ਨੂੰ ਖੁਸ਼ ਕਰਾਂ।
ਚਲੋ, ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਕਿ ਉਹਨਾਂ ਦੀ ਆਵਾਜ਼ ਦੇ ਨਾਲ ਟੱਚ ਕਰਦੀ ਹੈ ਤੁਹਾਡੀ ਆਵਾਜ਼, ਤੇ ਲੋਕ ਵੀ ਆਖਦੇ, ਕੰਪੇਅਰ ਕਰਦੇ ਆ। ਪਹਿਲਾਂ ਦਰਸ਼ਕਾਂ ਨੂੰ ਸਿੱਧੂ ਬਾਈ ਦਾ ਕੋਈ ਗਾਣਾ ਸੁਣਾ ਦਈਏ ਤਾਂ ਕਿ ਸਾਡੀ ਇੰਟਰਵਿਊ ਦੇ ਨਾਲ ਨਾਲ ਉਹ ਤੁਹਾਡੀ ਆਵਾਜ਼ ਵੀ ਸੁਣ ਲੈਣ ਤੇ ਦਰਸ਼ਕ ਇਸ ਗੱਲ ਦਾ ਫੈਸਲਾ ਕਰਨਗੇ ਕਿ ਕੀ ਸਿੱਧੂ ਮੂਸੇਵਾਲੇ ਦੀ ਆਵਾਜ਼ ਦੇ ਨਾਲ ਤੁਹਾਡੀ ਆਵਾਜ਼ ਟੱਚ ਕਰਦੀ।
ਉਹ ਸੁਣਾਦਾ ਜੀ ਤੇ ਸਭ ਤੋਂ ਪਹਿਲਾਂ।
ਜਿਹੜਾ ਤੁਹਾਨੂੰ ਅੱਛਾ ਲੱਗਦਾ।
ਹੂੰ ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲਮੇ ਨੂੰ ਪਾਉਣ ਲੱਗੇ। ਬਾਜਾਂ ਬਾਝੋਂ ਦੇਖ ਆਏ ਨੇ ਅਸਮਾਨ ਸੁੰਨਾ, ਝੁੰਡ ਤਿੱਤਰਾਂ ਦੇ ਉੱਚੀਆਂ ਉਡਾਰੀਆਂ ਲਾਉਣ ਲੱਗੇ। ਸੱਪਾਂ ਵਾਂਗੂ ਵੈਰੀ ਔਂ ਸਿਰ ਚੱਕਣ ਲੱਗੇ, ਭੌਰੇ ਸੀ ਜੋ ਜੁੱਤੀ ਵਾਲੀਆਂ ਨੋਕਾਂ ਨੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ ਆਏ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ।
Ujjwal, ਇਸ ਗੱਲ ਦਾ ਫੈਸਲਾ ਤਾਂ ਦਰਸ਼ਕ ਹੀ ਕਰਨਗੇ ਕਿ ਸਿੱਧੂ ਮੂਸੇਵਾਲੇ ਦੇ ਨਾਲ ਕਿੰਨੀ ਕੁ ਆਵਾਜ਼ ਤੁਹਾਡੀ ਮਿਲਦੀ ਹੈ ਜਾਂ ਇਸ ਗੱਲ ਦਾ ਐਡਵਾਂਟੇਜ ਤੁਹਾਨੂੰ ਮਿਲਣਾ ਕਿ ਨਹੀਂ ਮਿਲਣਾ। ਪਰ ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ, ਇਸ ਲਈ ਤੁਹਾਡੇ ਨਾਲ ਤੁਹਾਡੇ ਬਾਰੇ, ਤੁਹਾਡੇ ਪਰਿਵਾਰ ਬਾਰੇ ਵੀ ਗੱਲ ਕਰਾਂਗੇ। ਤੁਸੀਂ ਕੀ ਕਰਦੇ ਹੋ?
ਮੈਂ ਤਾਂ ਪਲੱਸ ਟੂ ਕੰਪਲੀਟ ਕੀਤੀ ਜੀ ਅਤੇ ਹਜੇ ਮੈਂ ਫ੍ਰੀ ਜੇ, ਉਹਦਾ ਆਈਲੈਟਸ ਕੀਤਾ, ਟੈਸਟ ਦਿੱਤਾ, ਹਜੇ ਆਉਣਾ ਰਿਜ਼ਲਟ ਆਈਲੈਟਸ ਦਾ। ਹਾਂਜੀ,
ਮਤਲਬ ਲਗਭਗ ਬਾਹਰ ਦੀ ਤਿਆਰੀ ਕਰ ਲਈ?
ਕਰ ਲਈ ਹਾਂਜੀ ਬਾਹਰ ਦੀ ਤਿਆਰੀ।
ਤੇ ਫਿਰ ਪੰਜਾਬੀ ਦੀ ਤੁਸੀਂ ਕਹਿ ਰਹੇ ਹੋ ਕਿ ਮਾਂ ਬੋਲੀ ਦੇ ਭਾਸ਼ਾ 'ਚ ਗਾਣੇ ਬੋਲਣੇ ਆ ਜਾਂ ਲਿਖਣਾ ਵਾ, ਤਾਂ ਫਿਰ ਵਿਦੇਸ਼ ਜਾ ਕੇ ਲਿਖਣਾ ਕਿ ਜਾਂ ਪੰਜਾਬ 'ਚ ਰਹਿ ਕੇ ਗਾਉਣਾ?
ਪੰਜਾਬ ਵਿੱਚ ਦੇਖੋ ਮਿਊਜ਼ਿਕ ਮਤਲਬ ਉਹੋ ਜਿਹਾ ਨਹੀਂ ਹਜੇ ਹੈਗਾ। ਬਾਹਰਲੇ ਜਿਹੜੇ ਚੰਗੇ ਚੰਗੇ ਮਿਊਜ਼ਿਕ ਡਾਇਰੈਕਟਰ ਨੇ ਉਹ ਸਾਰੇ ਹਜੇ ਬਾਹਰ ਹੀ ਨੇ। ਅਤੇ ਮੈਨੂੰ ਕਈਆਂ ਜਿੱਦਾਂ ਸਨੀ ਮਾਰਟਨ ਵੀਰਾ ਹੋ ਗਿਆ, ਬਿੱਗ ਬਰਡ ਵੀਰਾ ਹੋ ਗਿਆ, ਉਹਨਾਂ ਨੇ ਮੈਨੂੰ ਉਹ ਆਉਂਦੀ ਰਹੀ ਸਪੋਰਟ, ਮੈਸੇਜ ਹੁੰਦੀ ਰਹੀ ਗੱਲ ਉਹਨਾਂ ਦੀ। ਅਤੇ ਹੁਣ ਬਾਹਰ ਜਾ ਕੇ ਚਲੋ ਆਪਾਂ ਸਟਾਰਟਿੰਗ ਕਰਾਂਗੇ ਗਾਣਿਆਂ ਦੀ, ਹੈ ਨਾ।
ਵੈਸੇ ਚਲੋ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਗਾਇਕੀ ਦਾ ਬਹੁਤਾ ਗਿਆਨ ਤੇ ਨਹੀਂ, ਪਰ ਤੁਸੀਂ ਕਹਿ ਰਹੇ ਹੋ ਕਿ ਪੰਜਾਬ 'ਚ ਮਿਊਜ਼ਿਕ ਡਾਇਰੈਕਟਰਸ ਨਹੀਂ ਆ ਪੰਜਾਬੀ ਹੈ ਨਾ ਬੋਲੀ, ਬਟ ਜਿੰਨੇ ਵੀ ਜੇ ਵੱਡੇ ਸਿੰਗਰਾਂ ਦੇ ਨਾਂ ਲਈਏ ਜਾਂ ਲੋਕ ਗਾਇਕਾਂ ਦੇ ਨਾਂ ਲਈਏ ਤੇ ਸਾਰੇ ਪੰਜਾਬ 'ਚ ਹੀ ਜੰਮੇ ਪਲੇ ਤੇ ਪੰਜਾਬ 'ਚ ਉਹਨਾਂ ਨੇ ਗਾਇਕੀ ਦੀ ਸ਼ੁਰੂਆਤ ਕੀਤੀ। ਤੁਸੀਂ ਕਿਉਂ ਮਨ ਬਣਾ ਰਹੇ ਹੋ ਕਿ ਵਿਦੇਸ਼ 'ਚ ਜਾ ਕੇ ਜਿਹੜਾ ਵਾ ਇਸ ਨੂੰ ਗਾਇਕੀ ਦੀ ਸ਼ੁਰੂਆਤ ਕਰਨੀ?
ਦੇਖੋ, ਜ਼ਿਆਦਾ ਇੱਥੇ ਮਿਊਜ਼ਿਕ ਤਾਂ ਹੈਗਾ ਵਾ, ਪਰ ਸਪੋਰਟ ਨਹੀਂ ਕਰਦੇ ਇੱਥੇ ਜ਼ਿਆਦਾਤਰ ਸਿੰਗਰ ਹੈ ਨਾ, ਸਪੋਰਟ ਨਹੀਂ ਕਰਦੇ। ਜ਼ਿਆਦਾਤਰ ਬਾਹਰ ਵਾਲੇ ਵੀਰਾਂ ਦੇ ਮੈਸੇਜ ਆਉਂਦੇ ਨੇ ਕਿ ਤੂੰ ਇੱਦਾਂ ਬੌਂਡ ਹੋ ਰਿਹਾ ਹੈ ਨਾ, ਜਿੱਦਾਂ ਇੱਦਾਂ, ਪਰ ਬੌਂਡ ਨਹੀਂ ਨਾ ਹੋਣਾ। ਮੈਂ ਇਹੋ ਸੋਚਿਆ ਸ਼ੁਰੂ ਤੋਂ ਕਿ ਚਲੋ ਬਾਹਰ ਜਾ ਕੇ ਆਈਲੈਟਸ ਵਗੈਰਾ ਕਰਕੇ ਉੱਥੋਂ ਸਟਾਰਟਿੰਗ ਕਰਾਂ ਗਾਣਿਆਂ ਦੀ। ਹਾਂਜੀ।
ਤੇ ਮਤਲਬ ਪੱਕਾ ਮਨ ਆ ਫਿਰ ਵਿਦੇਸ਼ ਹੀ ਜਾਣਾ?
ਹਾਂਜੀ, ਵਿਦੇਸ਼ ਜਾਣਾ, ਵਿਦੇਸ਼ ਜਾ ਕੇ।
ਲਿਖਦੇ ਵੀ ਹੋ?
ਲਿਖਣਾ ਲਿਖਿਆ ਸੀ, ਪਰ ਉਹ ਜਿਹੀ ਅਜੇ ਗੱਲ ਨਹੀਂ ਬਣਦੀ। ਮੈਂ ਹੋਰ ਕੋਸ਼ਿਸ਼ ਕਰਾਂਗਾ ਇੰਪਰੂਵਮੈਂਟ ਕਰਨ ਦੀ। ਹਾਂਜੀ।
ਕਿਸੇ ਕੋ ਗਾਇਕੀ ਜਾਂ ਲਿਖਣ ਦੀ ਸਿੱਖਿਆ ਲੈ ਰਹੇ ਹੋ ਤੇ ਕਿਹਦੇ ਕੋਲ ਲੈ ਰਹੇ ਹੋ, ਕਦੋਂ ਤੋਂ ਲੈ ਰਹੇ ਹੋ?
ਗਾਇਕੀ ਦੀ ਤਾਂ ਮੈਂ ਬਹੁਤ ਚਿਰਾਂ ਦੀ, ਉਦੋਂ ਮੈਂ ਫਿਫਥ ਸਿਕਸਥ ਕਲਾਸ 'ਚ ਹੁੰਦਾ ਸੀ, ਉਦੋਂ ਦੀ ਮੈਂ ਸਕੂਲ ਟਾਈਮ ਤੋਂ ਲੈ ਰਿਹਾ ਕਲਾਸਿਸ, ਅਤੇ ਹੁਣ ਮੈਂ ਇੱਥੇ ਬਟਾਲੇ ਸ਼ਸ਼ੀਕਾਂਤ ਸਰ ਨੇ, ਉਹਨਾਂ ਕੋਲ ਮੈਂ ਗਿਆਨ ਲੈ ਰਿਹਾ ਗਾਇਕੀ ਦਾ। ਹਾਂਜੀ ਹਾਂਜੀ ਹਾਂਜੀ।
ਜੇ ਸੋਸ਼ਲ ਮੀਡੀਆ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਕੋਈ ਕੈਸਟ ਰਿਕਾਰਡ ਕਰਵਾਈ ਜਾਂ ਕਿਸੇ ਐਸੇ ਫੰਕਸ਼ਨਾਂ 'ਚ ਵੀ ਪ੍ਰੋਫੈਸ਼ਨਲੀ ਵੀ ਗਾਉਂਦੇ ਹੋ?
ਹਾਂਜੀ, ਮਤਲਬ ਮੇਲੇ ਵਗੈਰਾ 'ਤੇ ਦਾ ਸੱਭਿਆਚਾਰਕ ਮੇਲਾ ਹੁੰਦਾ ਸਾਡੇ ਲਾਗੇ ਪਿੰਡ 'ਚ, ਉੱਥੇ ਮੈਂ ਇੱਕ ਦੋ ਵਾਰੀ ਗਾਇਆ ਸਟੇਜ ਦੇ ਉੱਤੇ। ਹਾਂਜੀ।
ਮਤਲਬ ਵੈਸੇ ਜਿੱਦਾਂ ਆਮ ਨੌਜਵਾਨ ਪਿੰਡਾਂ 'ਚ ਚਲੇ ਜਾਂਦੇ ਆ।
ਹਾਂਜੀ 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 ਉੱਥੇ ਮਤਲਬ ਸਟੇਜ 'ਤੇ ਯਾਰਾਂ ਦੋਸਤਾਂ ਦੀ ਸਪੋਰਟ ਕਰਕੇ ਮੈਨੂੰ ਉੱਥੇ ਚੜ੍ਹਾ ਦਿੰਦੇ ਰਹੇ ਸਟੇਜ ਦੇ ਉੱਤੇ, ਅਤੇ ਵਧੀਆ ਉੱਥੇ ਹੁੰਦਾ ਰਿਹਾ, ਤਾਲੀਆਂ ਵਾ ਵਧੀਆ ਵੱਜਦੀਆਂ ਰਹੀਆਂ ਉੱਥੇ।
ਤੇ ਜਦੋਂ ਫਿਰ ਲੋਕੀ ਜ਼ਿਆਦਾਤਰ ਕਮੈਂਟ ਕਿੱਦਾਂ ਦੇ ਕਰਦੇ ਆ ਜਦੋਂ ਤੁਸੀਂ ਸਿੱਧੂ ਬਾਈ ਦੀ ਆਵਾਜ਼ 'ਚ ਗਾਉਂਦੇ ਹੋ, ਤੇ ਉਹ ਫਿਰ ਲੋਕ ਕਿਸ ਤਰ੍ਹਾਂ ਦੇ ਕਮੈਂਟ ਕਰਦੇ ਆ?
ਲੋਕੀ ਜ਼ਿਆਦਾਤਰ ਤਾਂ ਇਹ ਕਮੈਂਟ ਕਰਦੇ ਨੇ ਕਿ ਬਾਈ ਸਿ ਸਿੱਧੂ ਫੇਰ ਆ ਗਿਆ ਬਾਈ, ਹੈ ਨਾ, ਇੱਦਾਂ ਵੀ ਤੇਰੀ ਆਵਾਜ਼ ਸਿੱਧੂ ਬਾਈ ਨਾਲ ਮਿਲਦੀ ਹੈ, ਸਿੱਧੂ ਬਾਈ ਨਾਲ ਮਿਲਦੀ ਹੈ। ਬਸ ਮੇਰੇ ਕਮੈਂਟਾਂ ਦੇ ਵਿੱਚ ਸਿੱਧੂ ਬਾਈ ਸਿੱਧੂ ਬਾਈ ਕਰਦੇ ਸਾਰੇ। ਹਾਂਜੀ ਹਾਂਜੀ।
ਤੇ ਕਿੰਨੀ ਕੁ ਖੁਸ਼ੀ ਜਾਂ ਫਿਰ ਕਿੰਨਾ ਕੁ- ਕਿੱਦਾਂ ਦੀ ਸੋਚ ਆਉਂਦੀ ਹੈ?
ਨਹੀਂ, ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕਾਂ ਨੇ ਮੈਨੂੰ ਇਸ ਸਿੱਧੂ ਬਾਈ ਦੇ ਨਾਲ ਕੰਪੇਅਰ ਕਰਨੇ, ਏਡੇ ਟੋਪ ਦੇ ਸਿੰਗਰ ਦੇ ਨਾਲ, ਅਤੇ ਬਾਕੀ ਹੁਣ ਵਧੀਆ ਲੱਗਦਾ ਵੀ ਬਾਈ ਦੀ ਝਲਕ ਮੇਰੀ ਆਵਾਜ਼ ਦੇ ਵਿੱਚ ਪੈਂਦੀ ਹੈ।
ਪਰਿਵਾਰ ਸਪੋਰਟ ਕਰਦਾ ਇਸ ਗੱਲ ਨੂੰ?
ਪਰਿਵਾਰ ਸ਼ੁਰੂ ਤੋਂ ਸਪੋਰਟ ਕਰਦਾ ਰਿਹਾ, ਪਰਿਵਾਰ, ਯਾਰ ਦੋਸਤ ਹੈ ਨਾ, ਮੰਮੀ ਡੈਡੀ ਸਾਰੇ ਸਪੋਰਟ ਕਰਦੇ ਰਹੇ। ਕਦੀ ਉਹਨਾਂ ਨੇ ਫੀਲ ਨਹੀਂ ਹੋਣ ਦਿੱਤਾ ਕਿ ਹੈ ਨਾ ਮਿਡਲ ਕਲਾਸ 'ਚੋਂ, ਉਹਨਾਂ ਨੇ ਸ਼ੁਰੂ ਤੋਂ ਸਪੋਰਟ ਕੀਤੀ ਹੈ, ਅਤੇ ਹੁਣ ਬਾਕੀ ਵਾਹਿਗੁਰੂ ਆਪੇ ਬੇੜੀ ਪਾਰ ਲਾਊ।
ਪੱਗ ਦਾ ਸਟਾਈਲ ਜਾਂ ਵੈਸੇ ਵੀ ਤੁਸੀਂ ਤੁਰਨ ਫਿਰਨ ਦਾ ਸਟਾਈਲ ਵੀ ਆਪਣਾ ਜਿਹੜਾ ਨਾ ਅਹ, ਸਿੱਧੂ ਮੂਸੇਵਾਲੇ ਦੀ ਅਹ, ਤਰ੍ਹਾਂ ਹੀ ਕਰਦੇ ਪਏ ਹੋ। ਕਦੀ ਮਿਲਣ ਗਏ ਸਿੱਧੂ ਨੂੰ ਜਾਂ ਉਹਨਾਂ ਦੇ ਅਮ, ਜਾਣ ਤੋਂ ਬਾਅਦ, ਇਸ ਦੁਨੀਆ ਤੇ ਜਾਣ ਤੋਂ ਬਾਅਦ ਕਦੀ ਉਹਨਾਂ ਦੀ ਸਮਾਧ ਤੇ ਗਏ ਜਾਂ ਉਹਨਾਂ ਦੇ ਪਰਿਵਾਰ ਨੂੰ ਮਿਲੇ?
ਹਾਂਜੀ, ਉਹ ਪਰਿਵਾਰ ਨੂੰ ਉੱਦਾਂ ਮਿਲਣਾ ਸੀ, ਬੜੇ ਚਿਰਾਂ ਦਾ ਜਾਇਆ ਨਹੀਂ ਗਿਆ, ਅਤੇ ਹੁਣ ਆਪਾਂ ਪਲਾਨ ਬਣਾਇਆ ਸੀ ਸੰਡੇ ਦਾ ਕਿ ਉੱਥੇ ਜਾਣਾ, ਬ- ਬੇਬੇ ਬਾਪੂ ਹੁਣਾਂ ਨੂੰ ਮਿਲ ਕੇ ਆਉਣਾ। ਮੇਰੀ ਵੀਡੀਓ ਉੱਦਾਂ ਉਹਨਾਂ ਤੱਕ ਪਹੁੰਚ ਗਈ ਸੀ ਅਤੇ ਵਧੀਆ ਲੱਗਾ ਉਹਨਾਂ ਨੂੰ ਵੀ, ਅਤੇ ਉਹ ਮਾਨਸੇ ਦੇ ਹੈਗੇ ਦੋ ਤਿੰਨ ਮੁੰਡੇ, ਅਤੇ ਉਹਨਾਂ ਨੇ ਦਿਖਾਈ ਸੀ ਬੇਬੇ ਹੁਣਾਂ ਦੀ ਵੀਡੀਓ ਅਤੇ ਕਹਿੰਦੇ ਵਧੀਆ ਹੈ ਨਾ, ਸਿੱਧੂ ਸਾਡੇ ਸ਼ੁਭ ਵਰਗੀ ਆਵਾਜ਼ ਆ, ਅਤੇ ਹੁਣ ਸਬੱਬ ਬਣੂਗਾ ਤਾਂ ਜ਼ਰੂਰ ਮਿਲ ਕੇ ਆਵਾਂਗੇ ਉੱਥੇ।
ਇਹ ਕਮੈਂਟ ਉਹਨਾਂ ਨੇ ਉਹ ਤੁਹਾਡੇ ਦੋਸਤਾਂ ਨੂੰ ਕੀਤਾ ਕਿ ਜਾਂ ਫੋਨ ਤੇ ਵੀ ਗੱਲ ਹੋਈ?
ਫੋਨ 'ਤੇ ਵੀ ਹੁੰਦੀ ਰਹਿੰਦੀ ਗੱਲ ਉੱਥੇ ਮਾਨਸੇ ਦੇ ਵੀਰਾਂ ਨਾਲ, ਅਤੇ ਬਾਕੀ ਕਮੈਂਟ ਵੀ ਕਰਦੇ ਨੇ। ਪਹਿਲਾਂ ਕਮੈਂਟ ਹੀ ਜ਼ਿਆਦਾ ਆਉਂਦੇ ਸੀ, ਮੈਸੇਜ ਆਉਂਦੇ ਸੀ ਇੰਸਟਾਗ੍ਰਾਮ 'ਤੇ, ਇੰਸਟਾਗ੍ਰਾਮ ਤੋਂ ਫਿਰ ਕਾਲ ਤੱਕ ਗੱਲ ਹੋਈ। ਹਾਂਜੀ।
ਨਹੀਂ, ਉਹ ਲੜਕਿਆਂ ਨਾਲ ਹੋਈ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਤੇ ਕੋਈ ਗੱਲ ਨਹੀਂ ਹੋਈ?
ਉਹਨਾਂ ਨਾਲ ਜੇ ਹਜੇ ਹੋਈ। ਹਾਂਜੀ, ਸਿੱਧੂ ਬਾਈ ਦੇ ਯਾਰਾਂ ਦੋਸਤਾਂ ਨਾਲ ਹੁੰਦੀ ਰਹੀ ਹੈ, ਜਿਹੜੇ ਉਹਨਾਂ ਦੇ ਨਾਲ ਰਹਿੰਦੇ ਰਹੇ ਆ, ਉਹਨਾਂ ਦਾ ਮੈਸੇਜ ਆਉਂਦੇ ਰਹਿੰਦੇ ਮੈਨੂੰ। ਹਾਂਜੀ ਹਾਂਜੀ ਸੰਨੀ ਮਾਲਟਨ ਵੀਰਾ ਹੋ ਗਿਆ, ਬਿੱਗ ਬਰਡ ਵੀਰਾ ਹੋ ਗਿਆ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਮੇਰੀ।
ਉਹ ਤਰੀਕੇ ਤੇ ਪ੍ਰਮੋਟ ਕਰਨਗੇ ਉਹਨੂੰ?
ਹਾਂਜੀ, ਉਹ ਤਾਂ ਮੈਨੂੰ ਕਹਿੰਦੇ ਨੇ ਕਿ ਆਪਾਂ ਮਤਲਬ ਕੁਛ ਕਰਨਾ ਹੈ ਨਾ ਹੁਣ, ਅਤੇ ਉਹੀ ਮਤਲਬ ਘੁੰਮ ਫਿਰ ਕੇ ਗੱਲ ਸਾਰੀ ਬਾਹਰ 'ਤੇ ਹੁੰਦੀ ਹੈ। ਬਾਹਰ ਜਾਵਾਂਗਾ ਤਾਂ ਹੈ ਨਾ ਆਪਾਂ ਕੁਛ ਕਰਾਂਗੇ, ਉੱਥੋਂ ਸਟਾਰਟਿੰਗ ਕਰਾਂਗੇ ਉਹਨਾਂ ਦੇ ਨਾਲ ਹੀ ਹੈ ਨਾ, ਜਿੱਦਾਂ ਸਿੱਧੂ ਬਾਈ ਨੇ ਕੀਤੀ ਸੀ ਸਟਾਰਟਿੰਗ ਉਹਨਾਂ ਦੇ ਨਾਲ। ਹਾਂਜੀ ਹਾਂਜੀ ਉੱਥੇ ਸਟਾਰਟਿੰਗ ਕੀਤੀ ਸੀ। ਹਾਂਜੀ।
ਇਹ ਨੌਜਵਾਨ ਜਿਹੜਾ ਬਟਾਲੇ ਦੇ ਨਾਲ ਲੱਗਦੇ ਪਿੰਡ ਕਾਲੇ ਨੰਗਲ ਦਾ ਰਹਿਣ ਵਾਲਾ, ਮੱਧਮ ਵਰਗ ਦਾ ਪਰਿਵਾਰ ਹੈ ਔਰ ਬਚਪਨ ਤੋਂ ਕਹਿੰਦਾ ਗਾਇਕੀ ਦਾ ਸ਼ੌਕ ਹੈ, ਗਾਇਕੀ ਦੀ ਸਿੱਖਿਆ ਵੀ ਲੈ ਰਿਹਾ। ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਸਿੱਧੂ ਮੂਸੇਵਾਲੇ ਦੀ ਆਵਾਜ਼ ਕਰਕੇ। ਸੋ ਉਸ ਤੋਂ ਬਾਅਦ ਲਗਾਤਾਰ ਕਹਿੰਦਾ ਕਿ ਵਿਦੇਸ਼ਾਂ 'ਚ ਬੈਠੇ ਸਿੱਧੂ ਮੂਸੇਵਾਲੇ ਦੇ ਦੋਸਤ ਕਮੈਂਟ ਵੀ ਕਰਦੇ ਆ ਤੇ ਫੋਨ ਤੇ ਵੀ ਗੱਲ ਕਰਦੇ ਆ। ਕਹਿੰਦਾ ਹੁਣ ਭਵਿੱਖ ਬਣੇਗਾ ਤਾਂ ਵਿਦੇਸ਼ 'ਚ ਜਾ ਕੇ। ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, ਬਟਾਲਾ।